AUSTRALIA ਸਿਡਨੀ 'ਚ ਤੁਸੀਂ ਇਹ ਹਿਸਾਬ ਲਾ ਲਓ ਵੀ ਹੁਣ ਇਸ ਟਾਈਮ ਪੂਰਾ ਆਤੰਕ ਮੱਚ ਚੁੱਕਿਆ ਜੀ। ਜੇ ਕੋਈ ਬੰਦਾ ਔਨਲਾਈਨ ਚੀਜ਼ ਸੇਲ 'ਤੇ ਲਾਉਂਦਾ ਤਾਂ ਉਹਨੂੰ ਘਰ ਦੇ ਬਾਹਰ ਮਿਲਣ ਲਈ ਆਉਂਦਾ ਬੰਦਾ, ਤਾਂ ਉਹ ਤੋਂ ਡਰਦੇ ਹੈ ਕਿ ਪਤਾ ਨਹੀਂ ਇਹ ਚੀਜ਼ ਲੈ ਕੇ ਜਾਊਗਾ ਕਿ ਇਹ ਸਾਨੂੰ ਮਾਰ ਕੇ ਅਤੇ ਖੋਹ ਕੇ ਲੈ ਜਾਊ।
ਕਿ ਇੱਕ ਜਿਹੜਾ ਲੜਕਾ ਹੈਗਾ ਆਪਣਾ ਅ, ਏਕਮ ਸਿੰਘ ਸਾਹਨੀ ਹੈ, ਜਿਹਨੂੰ ਗੋਲੀ ਮਾਰ ਮਾਰੀ ਗਈ ਹੈ ਤੇ ਉਮਰ ਵੀ ਉਹਦੀ ਹੈਗੀ ਆ ਵੀ ਲਗਭਗ ਅਠਾਰਾਂ ਕੁ ਸਾਲ ਹੈਗੀ ਹੈ, ਵੀ ਉਹ ਕੋਈ ਕ੍ਰਾਈਮ ਨਾਲ ਜਿਹੜੀ ਸਟੋਰੀ ਆ ਲਿੰਕਡ ਆ ਜਾਂ ਕੋਈ ਕੋਈ ਗੈਂਗਵਾਰ ਆ ਜਾਂ ਕੀ ਹੈ?
ਪਾਰਕਿੰਗ ਲੋਟ 'ਚ ਕਾਰ ਪਾਰਕ ਕਰ ਰਿਹਾ ਸੀਗਾ, ਉੱਥੇ ਗੋਰਿਆਂ ਨਾਲ ਉਹਦਾ ਝਗੜਾ ਹੋਇਆ, ਗੋਰਿਆਂ ਨੇ ਪਿਸਤੌਲ ਕੱਢੇ ਤੇ ਉਹਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰਤਾ ਜੀ।
ਜੀ। ਹੂੰ ਹੂੰ ਹੂੰ
ਇੱਕ ਲੇਟਲੀ ਇਨਸੀਡੈਂਟ ਹੋਇਆ ਜੀ, ਉਹ 'ਚ ਪੰਜਾਬੀ ਮੁੰਡਾ ਮਾਰਤਾ ਪੁਲਿਸ ਨੇ। ਹੁਣ ਇਸ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਆਸਟ੍ਰੇਲੀਆ ਪੁਲਿਸ ਵੀ ਆਪਣੇ ਨਾਲ ਜਾਂ ਆਪਣੇ ਭਾਈਚਾਰੇ ਨਾਲ ਵਿਤਕਰੇ ਕਰ ਰਹੀ ਹੈ ਜੀ।
ਹੂੰ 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 ਇੱਕ ਅਨਮੋਲ ਬਾਜਵੇ ਦੀ ਇਨਸੀਡੈਂਟ ਆ, ਜਿਹੜਾ ਛੱਤੀ ਸਾਲਾ ਮੁੰਡਾ ਹੈਗਾ ਪੰਜਾਬੀ, ਜਿਹਦੀ ਬਾਡੀ ਮਿਲੀ ਹੈਗੀ, ਡੈੱਡ ਬੋਡੀ, ਉਹਦੇ ਬਾਰੇ ਤੁਸੀਂ ਦੱਸੋਗੇ ਵੀ ਕੀ ਇਨਸੀਡੈਂਟ ਹੋਈ ਆ ਮੁੰਡੇ ਨਾਲ?
ਇੱਕ ਵੈਲ ਸੈਟਲ ਆਸਟ੍ਰੇਲੀਅਨ ਸਿਟੀਜ਼ਨ ਬੰਦਾ, ਉਹਦੇ 'ਤੇ ਉਨਤਾਲੀ ਚਾਰਜ ਲੱਗੇ ਆ ਜੀ, ਤੇਰਾਂ ਰੇਪ ਕੇਸ ਦੇ ਉਹਦੇ 'ਚੋਂ।
ਹੂੰ